ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ Pritpal Singh, ਪਿੰਡ ਭਾਠੂਆਂ, ਤਹਿਸੀਲ ਮੂਨਕ, ਜ਼ਿਲ੍ਹਾ ਸੰਗਰੂਰ। ਸੋ ਸਾਰੇ ਵੀ ਇਹ ਵੀਡੀਓ ਪਾਉਣ ਦਾ ਮਕਸਦ ਆਪਣਾ ਇਹੀ ਹੈ ਵੀ ਆਪਾਂ ਜੋ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਵੀ ਜੀ ਟੈਂਪਰੇਚਰ ਹੈ ਜਿਹੜਾ 45, 46, 47, 48 ਤੇ ਜਾ ਰਿਹਾ ਲਗਭਗ, ਠੀਕ ਹੈ। ਉਸਦੇ ਮੱਦੇਨਜ਼ਰ ਰੱਖਦੇ ਹੋਏ ਪਿੰਡ ਹਮੀਰਗੜ, ਤਹਿਸੀਲ ਮੂਨਕ, ਜ਼ਿਲ੍ਹਾ ਸੰਗਰੂਰ, ਆਪਣਾ ਮਿੱਤਰ ਹੈ ਬਰਿੰਦਰਦੀਪ ਸਿੰਘ ਸੋਹੀ, ਇਹਨਾਂ ਵੱਲੋਂ ਇੱਕ ਨਿੱਕਾ ਜਿਹਾ ਉਪਰਾਲਾ ਕਰਿਆ ਗਿਆ, ਗਰੁੱਪ ਬਣਾਇਆ ਗਿਆ ਪਿੰਡ 'ਚ ਨੌਜਵਾਨਾਂ ਨੂੰ ਨਾਲ ਲੈ ਕੇ। ਪੂਰੇ ਪਿੰਡ ਹਮੀਰਗੜ੍ਹ ਵਿਖੇ ਨਾ ਟੋਭੇ ਦੇ ਨਾਲ, ਗਊਸ਼ਾਲਾ ਦੇ ਨਾਲ ਇੱਕ ਕਿੱਲਾ ਡੇਢ ਕਿੱਲਾ ਜਗ੍ਹਾ ਵਿਹਲੀ ਪਈ ਸੀ। ਆਹ ਦੇਖੋ ਐਡੇ ਟੋਏ, ਬਹੁਤ ਹਾਰਡ ਤੀ, ਬਹੁਤ ਪੱਕੀ ਤੀ, ਇਹਨੂੰ ਝਿੜੀ ਕਹਿੰਦੇ ਨੇ ਇਹ ਪਿੰਡ ਵਾਲੇ। ਤੇ ਬਈ ਇਹ ਨੌਜਵਾਨ ਵੱਲੋਂ, ਆਪਣਾ ਮਿੱਤਰ ਵੀ ਹੈ ਇਹ, ਬਾਕੀ ਆਪਣਾ ਗਵਾਂਢ ਪਿੰਡ ਵੀ ਹੋ ਗਿਆ, ਤੇ ਬਾਈ ਵੱਲੋਂ ਉਪਰਾਲਾ ਕਰਿਆ ਗਿਆ ਵੀ ਆਪਾਂ ਉਰੇ ਕਿਉਂ ਨਾ ਆਪਾਂ ਪੌਦੇ ਲਾ ਦਈਏ, ਵੀ ਨਾਲੇ ਤਾਂ ਖਾਲੀ ਜਗ੍ਹਾ ਪਈ ਹੈ, ਹਨਾ, ਤੇ ਨਾਲੇ ਵਧੀਆ ਪੰਛੀਆਂ ਨੂੰ ਰੈਣ ਬਸੇਰਾ ਮਿਲ ਜੂਗਾ, ਤੇ ਵਧੀਆ ਨਾਲੇ ਆਉਣ ਵਾਲਾ ਜਿਹੜਾ ਟਾਈਮ ਹੈ ਉਹ ਪੌਦਿਆਂ ਦਾ ਹੀ ਹੈ ਬਾਈ। ਜਿੰਨੇ ਪੌਦੇ ਵੱਧ ਲਾਵਾਂਗੇ ਉਨੀ ਆਪਣਾ ਜੀਵਨ ਹੈ ਜਿਹੜਾ ਵਧੀਆ ਰਹੂਗਾ, ਹਨਾ। ਤੇ ਬਾਈ ਵੱਲੋਂ ਬਹੁਤ ਸੋਹਣਾ ਉਪਰਾਲਾ ਕਰਿਆ ਜਾ ਰਿਹਾ। ਕੱਲ੍ਹ ਬਾਈ ਨੇ ਫੋਨ ਕਰਿਆ ਸੀ, ਕਹਿੰਦਾ ਬਾਈ ਆਓ ਆਪਾਂ ਰਲ ਮਿਲ ਕੇ ਸਾਰੇ ਵਾਤਾਵਰਨ ਨੂੰ ਸ਼ੁੱਧ ਬਣਾਉਣ ਵਿੱਚ ਆਪਣਾ ਯੋਗਦਾਨ ਪਾਈਏ। ਤੇ JCB ਚੱਲ ਰਹੀ ਹੈ ਕੱਲ੍ਹ ਦੀ ਇਹ, ਤੇ ਕੱਲ੍ਹ ਵੀ ਬਾਈ ਦਾ ਸਾਥ ਦਿੱਤਾ ਸੀ ਤੇ ਅੱਜ ਵੀ ਆ ਰਹੇ ਹਾਂ। ਵਿਹਲੇ ਤੀ, ਅਜੇ ਜੀਰੀ ਲਾਉਣ ਦੇ ਪਏ ਨੇ ਕਈ ਦਿਨ। ਉਹ ਦੋ ਕਰਾਹੇ ਚੱਲ ਰਹੇ ਨੇ ਬਾਈ, ਉਹ ਦੇਖੋ, ਉਹ ਬਾਈ ਪਾਣੀ ਦੀ ਸੇਵਾ ਕਰ ਰਹੇ ਨੇ। ਇਹ ਇੱਧਰ JCB ਚੱਲ ਰਹੀ ਹੈ, ਬਾਈ ਵਿੱਚੇ ਬੈਠਾ JCB। ਤੇ ਇੱਧਰ ਆਪਾਂ ਨੇ ਪਲੌ ਪਾਏ ਹੋਏ ਨੇ, ਕੱਲ੍ਹ ਦੇ ਪੱਟਣ ਲੱਗ ਰਹੇ ਨੇ ਇਹਨੂੰ, ਤੇ ਪੱਟ ਰਹੇ ਹਾਂ। ਬਹੁਤ ਵਧੀਆ ਉਪਰਾਲਾ ਕਰਿਆ ਜਾ ਰਿਹਾ ਬਾਈ ਵੱਲੋਂ ਤੇ ਪਿੰਡ ਦੇ ਨੌਜਵਾਨਾਂ ਵੱਲੋਂ। ਮੈਂ ਤਾਂ ਬਾਈ ਸਾਰਿਆਂ ਨੂੰ ਇਹੀ ਕਹਿਣਾ ਵੀ ਆਪਾਂ ਰਲ ਮਿਲ ਕੇ ਸਾਰੇ, ਹੈ ਨਾ, ਇੱਕ ਦੂਸਰੇ ਸਾਥ ਦਈਏ, ਜਿਹੜੀਆਂ ਵਿਹਲੀਆਂ ਜਗ੍ਹਾ ਪਈਆਂ ਨੇ ਉਹਦੇ 'ਚ ਆਪਾਂ ਪੌਦੇ ਲਾਈਏ ਵੱਧ ਤੋਂ ਵੱਧ, ਤਾਂ ਜੋ ਜਿਹੜਾ ਆਉਣ ਵਾਲਾ ਟਾਈਮ ਹੈ ਉਹ 'ਚ ਆਪਾਂ ਤਾਪਮਾਨ ਨੂੰ ਕੰਟਰੋਲ ਰੱਖ ਸਕੀਏ। ਬਾਈ ਹੋਰਾਂ ਨੇ ਇੱਧਰ ਲਾਏ ਸੀ ਪਹਿਲਾਂ ਪਿਛਲੇ ਸਾਲ ਪੌਦੇ, ਬਹੁਤ ਵਧੀਆ ਹੋ ਗਏ ਗਊਸ਼ਾਲਾ ਦੇ ਨਾਲ। ਸੋ ਮੈਂ ਉਰੇ ਪਿੰਡ ਹਮੀਰਗੜ੍ਹ ਦੀਆਂ ਦੋ ਤਿੰਨ ਟੀਮਾਂ ਨੇ ਜਿਹੜੀਆਂ ਵੀਡੀਓ ਬਣਾਉਂਦੀਆਂ, ਟਾਰਜਨ ਮਹਿਕਮਾ ਆ ਗਿਆ ਇੱਕ, ਤੇ ਇੱਕ ਬਾਈ ਤਰਨਾਟ ਹੋਰੀਂ ਆ ਗਏ, ਤੇ BCR ਵਾਲੇ ਜੱਟ ਵੀ। ਸਾਰਿਆਂ ਨੂੰ ਕਹਿਣਾ ਬਈ ਰਲ ਮਿਲ ਕੇ ਆਪਾਂ ਸਾਥ ਦਈਏ ਇੱਕ ਦੂਸਰੇ ਦਾ, ਤਾਂ ਜੋ ਆਪਾਂ ਆਉਣ ਵਾਲਾ ਟਾਈਮ ਹੈ ਜਿਹੜਾ ਤਾਪਮਾਨ ਨੂੰ ਕੰਟਰੋਲ ਰੱਖ ਸਕੀਏ, ਹੈ ਨਾ।